ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਸ ਸਾਖੀ ਦੁਆਰਾ ਸਾਨੂੰ ਇਹ ਸਮਝਾਇਆ ਜਾਂਦਾ ਹੈ ਕਿ ਜਿਹੜਾ ਵਿਅਕਤੀ ਨਾਮ ਦੀ ਕਮਾਈ ਜ਼ਿਆਦਾ ਕਰ ਲੈਂਦਾ ਹੈ, ਇਸ ਤਰ੍ਹਾਂ ਦੇ ਵਿਅਕਤੀ ਦੀ ਸੂਰਤ ਇੱਕਦਮ ਉੱਤੇ ਚੜ੍ਹ ਜਾਂਦੀ ਹੈ ਤੇ ਧਿਆਨ ਤੀਜੇ ਤਿਲ ਤੇ ਕੇਂਦਰਿਤ ਕਰ ਲੈਣਾ ਇਸ ਤਰ੍ਹਾਂ ਦੇ ਵਿਅਕਤੀ ਦੇ ਲਈ ਬਹੁਤ ਜ਼ਿਆਦਾ ਅਸਮਾਨ ਹੋ ਜਾਂਦਾ ਹੈ। ਇਸ ਤਰ੍ਹਾਂ ਦਾ ਵਿਅਕਤੀ ਬਹੁਤ ਜ਼ਿਆਦਾ ਭਜਨ ਸਿਮਰਨ ਕਰ ਲੈਂਦੇ ਹਨ ਤੇ ਆਪਣੇ ਆਪ ਵਿੱਚ ਮਸਤ ਹੋ ਜਾਂਦੇ ਹਨ, ਪਰ ਕਦੇ ਇਸ ਤਰ੍ਹਾਂ ਦੇ ਵਿਅਕਤੀ ਜਦੋਂ ਆਪਣੇ ਮੂੰਹ ਤੋਂ ਕਿਸੇ ਦੇ ਲਈ ਬਚਨ ਬੋਲਦੇ ਹਨ ਤਾਂ ਉਹ ਮਾਲਕ ਉਹਨਾਂ ਬਚਨਾਂ ਨੂੰ ਪੂਰਾ ਕਰਨ ਲੱਗ ਜਾਂਦਾ ਹੈ, ਕਿਉਂਕਿ ਇਸ ਤਰ੍ਹਾਂ ਦੇ ਵਿਅਕਤੀ ਨੇ ਬਹੁਤ ਜ਼ਿਆਦਾ ਨਾਮ ਦੀ ਕਮਾਈ ਕੀਤੀ ਹੁੰਦੀ ਹੈ ਤੇ ਮਾਲਕ ਨੂੰ ਇਹਨਾਂ ਬਚਨਾਂ ਨੂੰ ਪੂਰਾ ਕਰਨਾ ਪੈਂਦਾ ਹੈ। ਪਰ ਜੇਕਰ ਕੋਈ ਕਮਾਈ ਵਾਲਾ ਵਿਅਕਤੀ ਇਸ ਦਰ ਤੇ ਪਹੁੰਚਣ ਤੋਂ ਬਾਅਦ ਇਸ ਚੀਜ਼ ਦਾ ਗਲਤ ਇਸਤੇਮਾਲ ਕਰਨ ਲੱਗ ਜਾਵੇ ਤਾਂ ਉਸ ਦੇ ਨਾਲ ਕਿੰਨਾ ਵੱਡਾ ਹਾਦਸਾ ਹੋ ਸਕਦਾ ਹੈ, ਇਹ ਸਾਡੀ ਸੋਚ ਤੋਂ ਵੀ ਪਰਾਂ ਹੈ। ਇਹ ਸਾਖੀ ਇੱਕ ਬਜ਼ੁਰਗ ਸਰਦਾਰ ਦੀ ਹੈ। ਉਹ ਸਰਦਾਰ ਜੀ ਵੱਡੇ ਮਹਾਰਾਜ ਜੀ ਤੋਂ ਨਾਮਦਾਨ ਆਪਣੀ ਜਵਾਨੀ ਦੇ ਦਿਨਾਂ ਵਿੱਚ ਲਿਆ ਹੋਇਆ ਸੀ ਤੇ ਨਾਮਦਾਨ ਮਿਲਣ ਤੋਂ ਮਗਰੋਂ ਹੀ ਉਹਨਾਂ ਨੇ ਭਜਨ ਸਿਮਰਨ ਵਿੱਚ ਧਿਆਨ ਲੱਗਣ ਲੱਗ ਗਿਆ ਸੀ ਤੇ ਇਹ 5-5 ਘੰਟੇ ਲਗਾਤਾਰ ਭਜਨ ਸਿਮਰਨ ਤੇ ਬੈਠੇ ਰਹਿੰਦੇ ਸੀ। ਇਹਨਾਂ ਦੀ ਭਜਨ ਬੰਦਗੀ ਦੇਖ ਕੇ ਬਾਕੀ ਦੀ ਸੰਗਤ ਵੀ ਇਹਨਾਂ ਤੋਂ ਸਿੱਖਿਆ ਲੈਣ ਲੱਗ ਗਈ ਸੀ। ਸਰਦਾਰ ਜੀ ਦੇ ਦੋ ਪੁੱਤਰ ਸਨ ਤੇ ਜਦੋਂ ਇਹਨਾਂ ਦੇ ਪੁੱਤਰ ਵੱਡੇ ਹੋ ਗਏ ਸਨ ਤਾਂ ਸਰਦਾਰ ਜੀ ਪੁੱਤਰਾਂ ਦਾ ਵਿਆਹ ਕਰ ਦਿੱਤਾ ਤੇ ਆਪਣੇ ਬੱਚਿਆਂ ਦੇ ਵਿਆਹ ਤੋਂ ਬਾਅਦ ਸਰਦਾਰ ਜੀ ਨੇ ਆਪਣਾ ਪੂਰਾ ਧਿਆਨ ਪਰਮਾਤਮਾ ਵਿੱਚ ਲਗਾਉਣਾ ਸ਼ੁਰੂ ਕਰ ਦਿੱਤਾ ਤੇ ਹਰ ਰੋਜ਼ ਸੇਵਾ ਤੇ ਜਾਣ ਲੱਗ ਗਏ ਤੇ ਉਹ ਰੂਹਾਨੀਅਤ ਦੀਆਂ ਗੱਲਾਂ ਕਰਨ ਲੱਗ ਗਏ।
ਇੱਕ ਵਾਰ ਸੰਗਤ ਵਿੱਚ ਕਿਸੇ ਦਾ ਬੱਚਾ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ, ਤਾਂ ਜਦੋਂ ਉਹ ਸਰਦਾਰ ਜੀ ਨੂੰ ਮਿਲਣ ਲਈ ਆਏ ਤਾਂ ਉਹਨਾਂ ਨੇ ਸਰਦਾਰ ਜੀ ਨੂੰ ਦੱਸਿਆ ਕਿ ਸਾਡਾ ਬੱਚਾ ਕਈ ਪਿਛਲੇ ਦਿਨਾਂ ਤੋਂ ਬਹੁਤ ਬਿਮਾਰ ਹੈ। ਹਰ ਜਗ੍ਹਾ ਡਾਕਟਰਾਂ ਨੂੰ ਦਿਖਾਇਆ, ਪਰ ਦਵਾਈ ਦਾ ਕੋਈ ਅਸਰ ਹੀ ਨਹੀਂ ਹੋ ਰਿਹਾ। ਤਾਂ ਸਰਦਾਰ ਜੀ ਨੇ ਆਪਣੇ ਮੂੰਹ ਵਿੱਚ ਦੇ ਬਚਨ ਕੀਤੇ ਕਿ ਤੁਸੀਂ ਫਿਕਰ ਨਾ ਕਰੋ, ਤੁਹਾਡਾ ਬੱਚਾ 2-3 ਦਿਨਾਂ ਵਿੱਚ ਪਹਿਲਾਂ ਵਾਂਗ ਹੀ ਠੀਕ ਹੋ ਜਾਵੇਗਾ। ਤਾਂ 2-3 ਦਿਨਾਂ ਬਾਅਦ ਬੱਚਾ ਬਿਲਕੁਲ ਠੀਕ ਹੋ ਗਿਆ। ਜਿਹੜਾ ਬੱਚਾ ਲੰਮੇ ਸਮੇਂ ਤੋਂ ਇਲਾਜ ਦੇ ਬਾਵਜੂਦ ਵੀ ਠੀਕ ਨਹੀਂ ਹੋਇਆ ਸੀ, ਉਹ ਇੱਕਦਮ ਬਿਲਕੁਲ ਠੀਕ ਹੋ ਗਿਆ। ਮਾਤਾ ਪਿਤਾ ਨੂੰ ਇਹ ਚਮਤਕਾਰ ਲੱਗ ਰਿਹਾ ਸੀ ਤੇ ਉਹਨਾਂ ਨੇ ਸਰਦਾਰ ਜੀ ਦੇ ਘਰ ਆ ਕੇ ਉਹਨਾਂ ਦਾ ਧੰਨਵਾਦ ਕੀਤਾ। ਸਰਦਾਰ ਜੀ ਕਹਿਣ ਲੱਗੇ ਕਿ ਇਹ ਸਭ ਤਾਂ ਮਾਲਕ ਦੀ ਹੀ ਮੌਜ ਹੈ। ਫਿਰ ਉਸ ਬੱਚੇ ਦੇ ਮਾਤਾ ਪਿਤਾ ਨੇ ਬਾਕੀ ਸੰਗਤ ਨੂੰ ਵੀ ਇਸ ਚਮਤਕਾਰ ਬਾਰੇ ਦੱਸਿਆ, ਤਾਂ ਬਾਕੀ ਸੰਗਤ ਵੀ ਆਪਣੀ ਆਪਣੀ ਸਮੱਸਿਆ ਲੈ ਕੇ ਸਰਦਾਰ ਜੀ ਦੇ ਘਰ ਆਉਣ ਲੱਗ ਗਈ। ਸਰਦਾਰ ਜੀ ਨੇ ਸਾਰਿਆਂ ਦੇ ਕੰਮ ਬਣਾਉਣੇ ਸ਼ੁਰੂ ਕਰ ਦਿੱਤੇ, ਤਾਂ ਦੂਰ ਦੂਰ ਤੱਕ ਇਹਨਾਂ ਦੇ ਬਾਰੇ ਗੱਲਾਂ ਹੋਣ ਲੱਗ ਗਈਆਂ ਤੇ ਦੂਰੋਂ ਦੂਰੋਂ ਸਰਦਾਰ ਜੀ ਨੂੰ ਮਿਲਣ ਲਈ ਲੋਕ ਆਉਣ ਲੱਗ ਗਏ। ਕਿਸੇ ਨੂੰ ਆਪਣੇ ਵਪਾਰ ਵਿੱਚ ਤਰੱਕੀ ਚਾਹੀਦੀ ਸੀ, ਕਿਸੇ ਨੂੰ ਵਿਦੇਸ਼ ਦਾ ਵੀਜ਼ਾ ਚਾਹੀਦਾ ਸੀ। ਹਰ ਕੋਈ ਆਪਣੀ ਆਪਣੀ ਸਮੱਸਿਆ ਲੈ ਕੇ ਆਉਣ ਲੱਗ ਗਿਆ ਤੇ ਇਹ ਦੇਖ ਕੇ ਸਰਦਾਰ ਜੀ ਨੂੰ ਖੁਦ ਦੇ ਉੱਪਰ ਹੰਕਾਰ ਹੋਣ ਲੱਗ ਗਿਆ। ਪਹਿਲਾਂ ਜਦੋਂ ਕਿਸੇ ਦੇ ਕੰਮ ਬਣ ਜਾਣ ਤੇ ਸਰਦਾਰ ਜੀ ਕਹਿੰਦੇ ਸਨ ਕਿ ਇਹ ਸਭ ਮਾਲਕ ਦੀ ਮੌਜ ਹੈ, ਪਰ ਜਦੋਂ ਹੁਣ ਕੋਈ ਵੀ ਕੰਮ ਬਣੇ ਤਾਂ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਆਉਂਦਾ ਸੀ, ਤਾਂ ਸਰਦਾਰ ਜੀ ਖੁਦ ਤੇ ਮਾਣ ਮਹਿਸੂਸ ਕਰਦੇ ਸੀ ਤੇ ਧੰਨਵਾਦ ਸ਼ਬਦ ਨੂੰ ਸੁਣ ਕੇ ਹੌਸਲੇ ਵਿੱਚ ਆ ਜਾਂਦੇ ਸੀ, ਆਪਣਾ ਸੀਨਾ ਚੌੜਾ ਕਰ ਲੈਂਦੇ ਸੀ। ਸਰਦਾਰ ਜੀ ਦੀ ਪਤਨੀ ਨੂੰ ਇਹਨਾਂ ਦੀ ਇਹ ਗੱਲ ਚੰਗੀ ਨਹੀਂ ਸੀ ਲੱਗੀ। ਉਹਨਾਂ ਦੀ ਪਤਨੀ ਨੇ ਬਹੁਤ ਵਾਰ ਸਰਦਾਰ ਜੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਭ ਕੁਝ ਠੀਕ ਨਹੀਂ ਕਰ ਰਹੇ, ਤੁਸੀਂ ਬਹੁਤ ਜ਼ਿਆਦਾ ਨਾਮ ਦੀ ਕਮਾਈ ਕੀਤੀ ਹੋਈ ਹੈ। ਇਹ ਸਭ ਕੁਝ ਕਰਨ ਦੇ ਨਾਲ ਤੁਹਾਡੀ ਸਾਰੀ ਕਮਾਈ ਮਿੰਟਾਂ ਵਿੱਚ ਹੀ ਮਿੱਟੀ ਵਿੱਚ ਮਿਲ ਜਾਵੇਗੀ ਤੇ ਤੁਹਾਨੂੰ ਫਿਰ ਤੋਂ ਮਿਹਨਤ ਕਰਨੀ ਪਵੇਗੀ। ਪਰ ਹੁਣ ਸਰਦਾਰ ਜੀ ਤੇ ਮਸ਼ਹੂਰ ਹੋਣ ਦਾ ਭੂਤ ਸਵਾਰ ਸੀ। ਲੋਕ ਸਰਦਾਰ ਜੀ ਵਾਸਤੇ ਗਿਫਟ ਲਿਆਉਣ ਲੱਗ ਗਏ। ਸਰਦਾਰ ਜੀ ਲੋਕਾਂ ਦੇ ਕੰਮ ਬਣਾਉਂਦੇ ਤੇ ਬਦਲੇ ਵਿੱਚ ਲੋਕ ਉਹਨਾਂ ਨੂੰ ਪੈਸੇ ਤੇ ਗਿਫਟ ਦਿੰਦੇ ਸਨ। ਪੱਤਰਕਾਰ ਵੀ ਸਰਦਾਰ ਜੀ ਦਾ ਇੰਟਰਵਿਊ ਲੈਣ ਦੇ ਲਈ ਆਉਣ ਲੱਗ ਗਏ ਤੇ ਬਹੁਤ ਜ਼ਿਆਦਾ ਹੰਕਾਰ ਨਾਲ ਇੰਟਰਵਿਊ ਦਿੰਦੇ ਸਨ ਤੇ ਖੁਦ ਨੂੰ ਪਰਮਾਤਮਾ ਸਮਝਣ ਲੱਗ ਗਏ ਸਨ। ਉਹਨਾਂ ਦੇ ਏਰੀਏ ਦੇ MLA ਨੂੰ ਵੀ ਜਦੋਂ ਪਤਾ ਲੱਗਿਆ ਤਾਂ ਉਹ ਵੀ ਸਰਦਾਰ ਜੀ ਦੀ ਸ਼ਰਨ ਵਿੱਚ ਆ ਗਏ। ਸਰਦਾਰ ਜੀ ਨੂੰ ਕਹਿਣ ਲੱਗੇ ਕਿ ਮੈਨੂੰ ਜਿਤਵਾ ਦਿਓ, ਮੈਂ ਤੁਹਾਨੂੰ ਬਹੁਤ ਜ਼ਿਆਦਾ ਪੈਸੇ ਦੇਵਾਂਗਾ, ਤੁਸੀਂ ਕਦੇ ਸੋਚੇ ਵੀ ਨਹੀਂ ਹੋਵੋਗੇ। ਇਹ ਸੁਣ ਕੇ ਸਰਦਾਰ ਜੀ ਨੂੰ ਹੋਰ ਜ਼ਿਆਦਾ ਆਪਣੇ ਤੇ ਮਾਣ ਮਹਿਸੂਸ ਹੋਣ ਲੱਗ ਗਿਆ ਕਿ ਹੁਣ ਤਾਂ ਮੰਤਰੀ ਵੀ ਮੇਰੇ ਕੋਲ ਆਉਣ ਲੱਗ ਗਏ। ਤੇ ਸਰਦਾਰ ਜੀ ਦੀ ਪਤਨੀ ਵਾਰ-ਵਾਰ ਉਹਨਾਂ ਨੂੰ ਸਮਝਾਉਂਦੀ, ਪਰ ਸਰਦਾਰ ਜੀ ਕਿੱਥੇ ਮੰਨਦੇ ਸੀ। ਹੁਣ ਤਾਂ ਜਦੋਂ ਤੱਕ ਮਾਲਕ ਨਹੀਂ ਰਸਤਾ ਦਿਖਾਉਂਦੇ, ਉਦੋਂ ਤੱਕ ਇਹ ਖੇਡ ਸਰਦਾਰ ਜੀ ਚੱਲਦੇ ਹੀ ਜਾਣਾ ਸੀ। ਸਰਦਾਰ ਜੀ ਦੇ ਦੋ ਪੁੱਤਰ ਸੀ। ਉਹਨਾਂ ਵਿੱਚੋਂ ਵੱਡੇ ਪੁੱਤਰ ਦੇ ਘਰ ਦੋ ਪੁੱਤਰ ਸਨ ਤੇ ਛੋਟੇ ਦੇ ਘਰ ਦੋ ਪੁੱਤਰੀਆਂ ਸੀ। ਤਾਂ ਸਰਦਾਰ ਜੀ ਦੀ ਨੂੰਹ ਆਪਣੇ ਪਤੀ ਨੂੰ ਕਹਿਣ ਲੱਗੀ, ਪਾਪਾ ਜੀ ਸਾਰਿਆਂ ਦੇ ਕੰਮ ਬਣਾਉਂਦੇ ਹਨ, ਕਿਉਂ ਨਾ ਆਪਾਂ ਵੀ ਪਾਪਾ ਜੀ ਨੂੰ ਕਹੀਏ, ਜਿਸ ਦੇ ਨਾਲ ਸਾਡੇ ਘਰ ਵੀ ਪੁੱਤਰ ਦਾ ਜਨਮ ਹੋ ਜਾਵੇ। ਪਰ ਸਰਦਾਰ ਜੀ ਦਾ ਪੁੱਤਰ ਨੂੰ ਇਹ ਗੱਲ ਵਧੀਆ ਨਹੀਂ ਲੱਗਦੀ ਸੀ। ਉਹ ਆਪਣੀ ਪਤਨੀ ਨੂੰ ਸਮਝਾਉਂਦਾ, ਫਰਕ ਪੈਂਦਾ ਹੈ ਜੇਕਰ ਸਾਡੇ ਘਰ ਪੁੱਤਰ ਨਹੀਂ ਹੈ। ਮਾਲਕ ਨੇ ਸਾਨੂੰ ਦੋ ਪੁੱਤਰੀਆਂ ਦਿੱਤੀਆਂ ਹਨ। ਪਰ ਉਹਨਾਂ ਦੀ ਪਤਨੀ ਨਹੀਂ ਮੰਨਦੀ, ਕਿਉਂਕਿ ਉਸ ਨੂੰ ਇੱਕ ਪੁੱਤਰ ਵੀ ਚਾਹੀਦਾ ਸੀ ਤੇ ਉਹ ਜਿੱਦ ਕਰਨ ਲੱਗ ਗਈ। ਤਾਂ ਸਰਦਾਰ ਜੀ ਦੇ ਪੁੱਤਰ ਨੂੰ ਆਪਣੀ ਪਤਨੀ ਦੀ ਜਿੱਦ ਤੇ ਸਰਦਾਰ ਜੀ ਤੋਂ ਬਚਨ ਲੈਣੇ ਪਏ। ਜਿਹੜਾ ਸਾਡਾ ਦੂਜਾ ਬੱਚਾ ਹੋਵੇ, ਉਹ ਪੁੱਤਰ ਹੀ ਹੋਵੇ। ਤਾਂ ਸਰਦਾਰ ਜੀ ਬੜੇ ਮਾਣ ਨਾਲ ਕਹਿ ਰਹੇ ਸੀ ਕਿ ਜੇਕਰ ਮੈਂ ਸਾਰੀ ਦੁਨੀਆ ਦੇ ਕੰਮ ਬਣਾ ਸਕਦਾ ਹਾਂ ਤਾਂ ਮੈਂ ਆਪਣੇ ਖੁਦ ਦੇ ਪੁੱਤਰ ਦਾ ਕੰਮ ਕਿਉਂ ਨਹੀਂ ਬਣਾ ਸਕਦਾ? ਮੇਰੇ ਛੋਟੇ ਕੋਲ ਪੁੱਤਰ ਹੀ ਹੋਵੇਗਾ। ਤਾਂ ਇਹ ਸੁਣ ਕੇ ਸਰਦਾਰ ਜੀ ਦੀ ਨੂੰਹ ਬਹੁਤ ਖੁਸ਼ ਹੋ ਗਈ। ਪਰ ਸਰਦਾਰ ਜੀ ਦੇ ਪੁੱਤਰ ਨੂੰ ਤੇ ਸਰਦਾਰ ਜੀ ਦੀ ਪਤਨੀ ਨੂੰ ਇਹ ਸਾਰਾ ਕੁਝ ਠੀਕ ਨਹੀਂ ਲੱਗਦਾ ਸੀ। ਸਰਦਾਰ ਜੀ ਦਾ ਨਾਮ ਦੂਰ ਦੂਰ ਤੱਕ ਫੈਲ ਗਿਆ ਸੀ ਹਰ ਰੋਜ਼ 40-50 ਲੋਕ ਸਰਦਾਰ ਜੀ ਕੋਲ ਆਉਣ ਲੱਗ ਗਏ। ਆਪਣੇ ਕੰਮ ਦੇ ਬਦਲੇ ਉਹਨਾਂ ਨੂੰ ਪੈਸੇ ਤੇ ਤੋਹਫੇ ਦਿੰਦੇ ਸਨ। ਤਾਂ ਸਰਦਾਰ ਜੀ ਇਹ ਸਭ ਕੁਝ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਸਨ। ਪਰ ਸਰਦਾਰ ਜੀ ਦੀ ਪਤਨੀ ਇਹਨਾਂ ਪੈਸਿਆਂ ਜਾਂ ਇਹਨਾਂ ਗਿਫਟਾਂ ਦਾ ਪ੍ਰਯੋਗ ਆਪਣੇ ਘਰ ਵਿੱਚ ਨਹੀਂ ਸੀ ਕਰਦੀ। ਇਸ ਤਰ੍ਹਾਂ ਸਮਾਂ ਲੰਘਦਾ ਗਿਆ ਤੇ ਸਰਦਾਰ ਜੀ ਦੇ ਛੋਟੇ ਪੁੱਤਰ ਦੇ ਘਰ ਮੁੰਡੇ ਨੇ ਜਨਮ ਲਿਆ। ਤੇ ਜਦੋਂ ਸਰਦਾਰ ਜੀ ਨੂੰ ਪਤਾ ਚੱਲਿਆ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੋ ਗਿਆ ਤੇ ਕਹਿਣ ਲੱਗਾ ਕਿ ਮੁੰਡਾ ਤਾਂ ਹੋਣਾ ਹੀ ਸੀ, ਕਿਉਂਕਿ ਮੈਂ ਬਚਨ ਕੀਤੇ ਸਨ। ਪਰ ਜਿਹੜਾ ਮੁੰਡਾ ਉਹਨਾਂ ਦੇ ਪੁੱਤਰ ਕੋਲ ਹੋਇਆ ਸੀ, ਉਹ ਇੱਕ ਅਪਾਹਿਜ ਬੱਚਾ ਪੈਦਾ ਹੋਇਆ ਸੀ। ਉਹ ਨਾ ਤਾਂ ਦੇਖ ਸਕਦਾ ਸੀ ਤੇ ਨਾ ਹੀ ਸੁਣ ਸਕਦਾ ਸੀ। ਇਹ ਦੇਖ ਕੇ ਸਰਦਾਰ ਜੀ ਦੇ ਪੁੱਤਰ ਤੇ ਨੂੰਹ ਨੂੰ ਬਹੁਤ ਜ਼ਿਆਦਾ ਧੱਕਾ ਲੱਗਿਆ ਤੇ ਪੁੱਤਰ ਆਪਣੀ ਪਤਨੀ ਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਕਿੰਨੀ ਵਾਰ ਕਿਹਾ ਸੀ ਕਿ ਇਹ ਸਭ ਕੁਝ ਠੀਕ ਨਹੀਂ ਹੈ, ਪਰ ਤੂੰ ਮੇਰੀ ਗੱਲ ਨਾ ਮੰਨੀ। ਤੇ ਜਦੋਂ ਸਰਦਾਰ ਜੀ ਨੂੰ ਇਹ ਗੱਲ ਦਾ ਪਤਾ ਚੱਲਿਆ ਤਾਂ ਉਹ ਰੋਣ ਲੱਗ ਗਿਆ ਤੇ ਕਹਿਣ ਲੱਗਾ ਕਿ ਮੈਂ ਸਾਰੀ ਦੁਨੀਆ ਦੇ ਕੰਮ ਬਣਾਉਂਦਾ ਹਾਂ ਤੇ ਮੇਰੇ ਬਚਨਾਂ ਨਾਲ ਮੇਰੇ ਘਰ ਵਿੱਚ ਹੀ ਮੁੰਡੇ ਨੇ ਜਨਮ ਲਿਆ ਤੇ ਮੇਰੇ ਖੁਦ ਦੇ ਘਰ ਅਪਾਹਿਜ ਬੱਚੇ ਨੇ ਜਨਮ ਲੈ ਲਿਆ। ਸੰਗਤ ਜੀ, ਹੁਣ ਮਾਲਕ ਨੇ ਸਰਦਾਰ ਜੀ ਨੂੰ ਸਹੀ ਰਸਤਾ ਵੀ ਦਿਖਾਉਣਾ ਸੀ। ਉਸ ਦਿਨ ਜਦੋਂ ਸਰਦਾਰ ਜੀ ਭਜਨ ਤੇ ਬੈਠੇ ਤਾਂ ਉਹਨਾਂ ਦੀ ਕਾਫੀ ਕੋਸ਼ਿਸ਼ ਕਰਨ ਤੋਂ ਬਾਅਦ ਵੀ ਉਹਨਾਂ ਦੀ ਸੁਰਤੀ ਨਹੀਂ ਸੀ ਲੱਗੀ। ਹਰ ਰੋਜ਼ ਇਸ ਤਰ੍ਹਾਂ ਹੀ ਹੋਣ ਲੱਗ ਗਿਆ। ਸਰਦਾਰ ਜੀ ਹੁਣ ਕੁਝ ਸਮਝ ਨਹੀਂ ਚੜ੍ਹ ਰਹੀ, ਤਾਂ ਉਹਨਾਂ ਨੇ ਇਸ ਬਾਰੇ ਆਪਣੀ ਪਤਨੀ ਨਾਲ ਗੱਲ ਕੀਤੀ ਤਾਂ ਉਹਨਾਂ ਦੀ ਪਤਨੀ ਕਹਿਣ ਲੱਗੀ ਕਿ ਇੱਕ ਤਾਂ ਇੱਕ ਦਿਨ ਹੋਣਾ ਹੀ ਸੀ। ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ ਸੀ, ਤੁਸੀਂ ਆਪਣੀ ਕਮਾਈ ਨੂੰ ਮਿੱਟੀ ਵਿੱਚ ਨਾ ਮਿਲਾਓ। ਮਾਲਕ ਨੇ ਸਾਡੇ ਘਰ ਇੱਕ ਅਪਾਹਿਜ ਬੱਚੇ ਨੂੰ ਇਸ ਕਰਕੇ ਹੀ ਭੇਜਿਆ ਹੈ, ਤੁਹਾਡੀਆਂ ਅੱਖਾਂ ਖੁੱਲ੍ਹ ਜਾਣ ਤੇ ਤੁਹਾਡੀ ਸੁਰਤੀ ਇੱਕਦਮ ਹੀ ਚੜ੍ਹ ਜਾਂਦੀ ਸੀ ਤੇ ਹੁਣ ਤੁਸੀਂ ਕਿੰਨੀ ਵੀ ਕੋਸ਼ਿਸ਼ ਕਰ ਲਵੋ, ਪਰ ਹੁਣ ਤੁਹਾਨੂੰ ਸਫਲਤਾ ਨਹੀਂ ਮਿਲੇਗੀ। ਇਸ ਦਾ ਮਤਲਬ ਸਾਫ਼ ਹੈ ਕਿ ਹੁਣ ਤੁਹਾਨੂੰ ਦੁਬਾਰਾ ਤੋਂ ਮਿਹਨਤ ਕਰਨੀ ਪਵੇਗੀ। ਇੰਨੇ ਸਾਲਾਂ ਦੀ ਮਿਹਨਤ ਨੂੰ ਤੁਸੀਂ ਕੁਝ ਦਿਨਾਂ ਦੀ ਪ੍ਰਸਿੱਧੀ ਦੇ ਲਈ ਹੀ ਮਿੱਟੀ ਵਿੱਚ ਮਿਲਾ ਦਿੱਤਾ। ਹੁਣ ਸਰਦਾਰ ਜੀ ਜਿਹੜੇ ਵੀ ਬਚਨ ਦਿੰਦੇ ਸਨ, ਉਹ ਪੂਰੇ ਹੋਣਾ ਬੰਦ ਹੋ ਗਏ। ਉਹਨਾਂ ਦੀ ਹਾਲਤ ਉਸੇ ਤਰ੍ਹਾਂ ਦੀ ਹੋ ਗਈ ਸੀ ਜਦੋਂ ਕੋਈ ਸਤਸੰਗੀ ਦਾ ਨਵਾਂ ਨਾਮਦਾਨ ਲੈਣ ਤੋਂ ਬਾਅਦ ਹੁੰਦੀ ਹੈ। ਬਹੁਤ ਜ਼ਿਆਦਾ ਕੋਸ਼ਿਸ਼ ਕਰਨ ਤੋਂ ਬਾਅਦ ਵੀ ਧਿਆਨ ਨਹੀਂ ਲੱਗਦਾ।
ਹਮੇਸ਼ਾ ਨਵੇਂ-ਨਵੇਂ ਨਾਮ ਲੈਣ ਵਾਲੇ ਵਿਅਕਤੀ ਦੇ ਨਾਲ ਹੁੰਦਾ ਹੈ। ਹੁਣ ਸਰਦਾਰ ਜੀ ਦੇ ਕੋਲ ਰੋਣ ਤੋਂ ਇਲਾਵਾ ਹੋਰ ਕੁਝ ਨਹੀਂ ਸੀ ਬਚਿਆ। ਉਹਨਾਂ ਦੇ ਕਰਕੇ ਉਹਨਾਂ ਦੇ ਘਰ ਅਪਾਹਿਜ ਬੱਚਾ ਪੈਦਾ ਹੋ ਗਿਆ ਤੇ ਉਹਨਾਂ ਇੰਨੀ ਕੀਮਤੀ ਕਮਾਈ ਨੂੰ ਮਿੱਟੀ ਵਿੱਚ ਮਿਲਾ ਦਿੱਤਾ। ਸੰਗਤ ਜੀ, ਬਾਬਾ ਜੀ ਪਤਾ ਨਹੀਂ ਕਿੰਨੀ ਵਾਰ ਕਹਿੰਦੇ ਹਨ ਕਿ ਹਾਜ਼ਮ ਕਰਨਾ ਸਿੱਖੋ, ਜਿਹੜੇ ਵੀ ਅਰਮਾਨ ਹੁੰਦੇ ਹਨ ਉਹਨਾਂ ਨੂੰ ਆਪਣੇ ਅੰਦਰ ਦਬਾ ਕੇ ਰੱਖੋ, ਪਰ ਕੁਝ ਸਤਸੰਗੀ ਨਾਮ ਦੀ ਕਮਾਈ ਕਰਕੇ ਖੁਦ ਨੂੰ ਹੀ ਮਾਲਕ ਸਮਝਣ ਲੱਗ ਜਾਂਦੇ ਹਨ ਤੇ ਬਾਅਦ ਵਿੱਚ ਉਹਨਾਂ ਨੂੰ ਪਛਤਾਉਣਾ ਹੀ ਪੈਂਦਾ ਹੈ। ਕੋਈ ਚੰਗਾ ਆਸ਼ੀਰਵਾਦ ਦੇਣਾ ਗਲਤ ਨਹੀਂ ਹੈ, ਪਰ ਜੇਕਰ ਤੁਸੀਂ ਉਸ ਨੂੰ ਆਪਣਾ ਹੀ ਵਪਾਰ ਬਣਾ ਲਵੋ ਤਾਂ ਤੁਹਾਨੂੰ ਪਰਮਾਤਮਾ ਦਾ ਰਸਤਾ ਛੱਡਣਾ ਹੀ ਪੈਂਦਾ ਹੈ, ਕਿਉਂਕਿ ਉਸ ਰਸਤੇ ਤੇ ਤੁਹਾਨੂੰ ਇਹਨਾਂ ਦੁਨਿਆਵੀ ਚੀਜ਼ਾਂ ਨੂੰ ਛੱਡਣਾ ਪੈਂਦਾ ਹੈ, ਤਾਂ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਰਾਧਾ ਸੁਆਮੀ।